ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਜਿੱਦਾਂ ਕਿ ਤੁਹਾਨੂੰ ਪਤਾ ਹੀ, ਆਪਾਂ ਆਏ ਹੋਏ ਆ ਨਾਨਕੇ, 2-3 ਦਿਨ ਹੋ ਗਏ ਤੇ ਅੱਜ ਆਪਾਂ ਜਾ ਰਹੇ ਹਾਂ ਵਾਪਿਸ ਘਰ। ਤਾਂ ਹੁਣ ਥੋੜੇ ਟਾਈਮ ਤੱਕ ਜਾਂਦੇ ਆ, ਸ਼ਾਮ ਨੂੰ, ਹਜੇ ਦੁਪਹਿਰ ਆ ਫਿਲਹਾਲ। ਦੋਸਤੋ, ਜਦੋਂ ਆਪਾਂ ਕੱਲ੍ਹ ਨੂੰ ਗਏ ਸੀਗੇ ਤੀਆਂ ਦੇਖਣ, ਆਪਾਂ ਨਾਲ ਹੋਇਆ ਸੀਗਾ ਪੋਪਟ, ਤੁਹਾਨੂੰ ਪਤਾ ਹੀ ਆ। ਤੇ ਅੱਜ ਹੈਗੀ ਆ ਦੁਬਾਰੋਂ ਤੇ ਕੱਲ੍ਹ ਵੀ ਆ। ਬਾਕੀ ਅੱਜ ਤਾਂ ਆਪਾਂ ਪਿੰਡ ਜਾ ਹੀ ਰਹੇ ਹਾਂ, ਤਾਂ ਪਿੰਡ ਜਾਣ ਤੋਂ ਪਹਿਲਾਂ ਇੱਕ ਵਾਰੀ ਤੀਆਂ ਦੇਖ ਆਉਂਦੇ ਹਾਂ। ਜਾ ਰਹੇ ਹਾਂ। ਦੋਸਤੋ, ਆ ਦੇਖੋ ਜੀ, ਬੱਦਲ ਆ ਰਿਹਾ, ਬਾਕੀ ਲੱਗਦਾ ਅੱਜ ਵੀ ਪੋਪਟ ਹੋ ਹੀ ਸਕਦਾ। ਗਾਇਜ਼, ਮੀਂਹ ਤਾਂ ਆਈ ਗਿਆ। ਚਲੋ ਜੀ, ਹੁਣ ਅੰਦਰ ਆ ਚੁੱਕਿਆ, ਸਰਕਾਰੀ ਸਕੂਲ ਆ। ਗਾਇਜ਼, ਆ ਦੇਖੋ ਦੋਸਤੋ, ਆ ਰਿਹਾ ਸਰਕਾਰੀ ਸਕੂਲ, ਉਰੀ ਨੇਗੀ ਤੀਆਂ। ਦੇਖੋ ਜੀ, ਮੰਮਾ ਉਰੀ ਇੰਜੋਏ ਕਰ ਰਹੇ ਨੇ ਫੁੱਲ। ਗਾਇਜ਼, ਮੈਨੂੰ ਕਾਪੀਰਾਈਟ ਇਸ਼ੂ ਕਰਕੇ ਬੈਕਗ੍ਰਾਉਂਡ ਮਿਊਜ਼ਿਕ ਬੰਦ ਕਰਨਾ ਪਿਆ। ਬਾਕੀ ਬੜਾ ਮਜ਼ਾ ਆ ਰਿਹਾ ਸੀਗਾ ਉਰੇ, ਵਧੀਆ ਵਧੀਆ ਗਾਣੇ ਸੀਗੇ। ਬੜਾ ਵਧੀਆ ਲੱਗਿਆ ਗਾਇਸ ਦੇਖ ਕੇ ਵੀ ਆਪਣੀ ਮੰਮੀਆਂ ਸਾਰੀ ਇੰਜੋਏ ਕਰ ਰਹੀਆਂ ਨੇ। ਚਲੋ ਜੀ, ਬਾਕੀ ਫਿਰ ਤੁਹਾਨੂੰ ਮੈਂ ਅੱਗੇ ਦਿਖਾਣਾ।
From the dust and claim our throne. We rise up from the dust and claim our throne.
ਹੁਣ ਹੋਇਆ ਸੀਗਾ ਗਵਾਂਢੀਆਂ ਦੇ ਘਰ ਕੰਮ ਤੇ ਬਾਕੀ ਹੁਣ ਤੀਆਂ ਦੇਖਣ ਗਏ ਸੀਗੇ ਤੇ ਉੱਥੇ ਜਾ ਕੇ ਫੋਨ ਦੀ ਬੈਟਰੀ ਲੋ ਹੋਣ ਕਾਰਨ ਤੇ ਬੰਦ ਹੋ ਗਿਆ ਸੀਗਾ ਫੋਨ, ਤੇ ਘਰੇ ਆ ਕੇ ਚਾਰਜਰ ਲਾ ਕੇ ਸਟਾਰਟ ਕਰਿਆ। ਗਾਇਜ਼, ਆ ਦੇਖੋ, ਹੁਣ ਆਏ ਹੋਏ ਆਪਾਂ ਨਾਨਾ ਜੀ ਦੇ ਡੰਗਰਾਂ ਕਣੀ। ਆ ਦੇਖੋ ਜੀ, ਆ ਕੱਟੀ ਆ, ਜਿਹੜਾ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਆ ਰਾਤ ਨੂੰ ਆਪਣੇ ਆਪ ਹੀ ਸੂ ਗਈ ਸੀਗੀ। ਨਾਨਾ ਜੀ ਸਵੇਰੇ ਆਏ ਤੇ ਆਰਾਮ ਤੋਂ ਫਿਰ ਰਿਹਾ ਸੀਗਾ। ਆ ਦੇਖੋ ਜੀ, ਮੰਮਾ ਜੀ ਹੁਣ ਚੱਕ ਰਹੇ ਨੇ ਡੱਕੇ। ਚਲੋ ਜੀ, ਹੁਣ ਵਾਪਸ ਚੱਲਦੇ ਹਾਂ। ਹਾਂਜੀ ਦੋਸਤੋ, ਹੁਣ ਹੋ ਰਹੀ ਹੈ ਸ਼ਾਮ ਤੇ ਰੋਟੀ ਵਗੈਰਾ ਖਾ ਲਈ ਆ। ਤੇ ਜਿੱਦਾਂ ਕਿ ਤੁਹਾਨੂੰ ਪਤਾ ਹੀ ਆ, ਆਪਾਂ ਗਏ ਸੀਗੇ ਮੰਮਾ ਦੀ ਪਿੰਡ ਦੀਆਂ ਤੀਆਂ ਦੇਖਣ ਤੇ ਅੱਜ ਆਪਾਂ ਨੇ ਜਾਣਾ ਸੀਗਾ ਪਿੰਡ, ਤੇ ਆਪਾਂ ਪਿੰਡ ਅੱਜ ਫਿਰ ਤੋਂ ਕੈਂਸਲ ਕਰਤਾ। ਕੱਲ੍ਹ ਵੀ ਕੈਂਸਲ ਕਰੇ ਸੀ ਤੇ ਅੱਜ ਵੀ, ਕਿਉਂਕਿ ਕੱਲ੍ਹ ਤਾਂ ਆਪਾਂ ਨੇ ਜਾਣਾ ਸੀ ਕਰਹਾਲੀ ਤੇ ਕੱਲ੍ਹ ਨੂੰ ਹੈਗਾ ਲਾਸਟ ਦਿਨ ਤੀਆਂ ਦਾ ਤੇ ਆਪਾਂ ਨੇ ਉਹ ਜ਼ਰੂਰ ਦੇਖਣਾ ਕੱਲ੍ਹ, ਕਾਫੀ ਜ਼ਿਆਦਾ ਮਜ਼ਾ ਆਉਣੇ ਵਾਲਾ। ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਨੋਟੀਫਿਕੇਸ਼ਨ ਆਲ ਤੇ ਕਰ ਲਓ, because ਕੱਲ੍ਹ ਦਾ ਵਲੌਗ ਬੜਾ ਇੰਟਰਸਟਿੰਗ ਹੋਣੇ ਵਾਲਾ। ਬਾਕੀ ਜਿਹਨੇ ਕੱਲ੍ਹ ਦਾ ਵਲੌਗ ਨਹੀਂ ਦੇਖਿਆ, ਮੈਂ ਡਿਸਕ੍ਰਿਪਸ਼ਨ 'ਚ ਲਿੰਕ ਦੂੰਗਾ ਜਾਂ ਕਮੈਂਟ ਸੈਕਸ਼ਨ 'ਚ ਪਿਨ ਮਿਲ ਜੂਗਾ ਤੁਹਾਨੂੰ ਲਿੰਕ, ਉਹ ਜ਼ਰੂਰ ਦੇਖਿਓ। ਮੈਨੂੰ ਲੱਗਦਾ ਹੁਣ ਤੱਕ ਦਾ ਆਪਣਾ ਸਾਰਿਆਂ ਨਾਲੋਂ ਬੈਸਟ ਵਲੌਗ ਸੀਗਾ ਆਪਣੇ ਚੈਨਲ ਦਾ। ਬਾਕੀ ਤੁਸੀਂ ਲਾਈਕ ਵੀ ਨਹੀਂ ਕਰ ਰਹੇ ਹੈਗੇ ਅੱਜ ਕੱਲ੍ਹ, ਨਾ ਸ਼ੇਅਰ ਕਰ ਰਹੇ, ਨਾ ਸਬਸਕ੍ਰਾਈਬ ਕਰ ਰਹੇ, ਕਮੈਂਟ ਤਾਂ ਜਮਾ ਹੀ ਨਹੀਂ ਕਰ ਰਹੇ ਗਾਇਸ ਤੁਸੀਂ। ਤਾਂ ਪਲੀਜ਼ ਆ ਸਾਰੀ ਚੀਜ਼ਾਂ ਕਰੋ। ਬਾਕੀ ਮੈਂ ਮਿਲਦਾ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। Bye bye.